jalandhar ਦੇ ਸਾਬਕਾ ਸੁਖਮੀਤ ਡਿਪਟੀ ਵਪਾਰੀ ਟਿੰਕੂ ਹੱਤਿਆਕਾਂਡ ਅਤੇ ਕਬੱਡੀ ਖਿਡਾਰੀ ਸੰਦੀਪ ਨੰਗਲ ਅੰਬੀਆਂ ਦੇ ਆਰੋਪੀ ਗੈਂਗਸਟਰ ਪੁਨੀਤ ਨੂੰ ਹਾਲ ਦੇ ਵਿੱਚ amritsar ਪੁਲਿਸ ਨੇ ਇੱਕ ਹੋਰ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਹੈ। ਉੱਥੇ ਹੀ ਪੁਨੀਤ ਨੂੰ ਅੱਜ ਪ੍ਰੋਡਕਸ਼ਨ ਵਾਰੰਟ ਦੇ ਉੱਤੇ jalandhar ਪੁਲਿਸ ਲੈ ਕੇ ਆਈ ਅਤੇ ਉਸ ਨੂੰ ਕੋਰਟ ਵਿੱਚ ਪੇਸ਼ ਕੀਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਸ਼ੂਟਰ ਪੁਨੀਤ ਦਾ ਤਿੰਨ ਦਿਨਾਂ ਦਾ ਰਿਮਾਂਡ ਹਾਸਲ ਕੀਤਾ ਹੈ। ਤਿੰਨ ਦਿਨਾਂ ਦੇ ਵਿੱਚ ਡੂੰਘਾਈ ਦੇ ਨਾਲ ਪੁੱਛਗਿੱਛ ਕੀਤੀ ਜਾਵੇਗੀ ਤੇ ਵੱਡੇ ਖੁਲਾਸੇ ਹੋਣ ਦੀ ਸ਼ੰਕਾ ਜਤਾਈ ਜਾ ਰਹੀ ਹੈ। ਆਓ ਸੁਣਦੇ ਹਾਂ ਪੁਲਿਸ ਅਫਸਰ ਦਾ ਇਸ ਮਾਮਲੇ ਨੂੰ ਲੈ ਕੇ ਕੀ ਕਹਿਣਾ।
ਚ ਪੇਸ਼ ਕੀਤਾ ਗਿਆ।
ਪੁਨੀਤ ਸ਼ਰਮਾ ਤੇ ਲਿੱਲੀ ਨੂੰ ਦੋਵਾਂ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ, ਜਿਨ੍ਹਾਂ ਦਾ ਤਿੰਨ ਦਿਨ ਦਾ ਪੁਲਿਸ ਰਿਮਾਂਡ ਮਿਲਿਆ।
ਕਿਹੜੇ ਮਾਮਲੇ
ਸਰ, ਐਕਚੁਅਲੀ ਕਿਹੜੇ ਕੇਸ ਲੈ ਕੇ ਆਂਦਾ ਹੈਗਾ ਹੈ?
ਕਿਹੜੇ ਮਾਮਲੇ ਦੇ ਵਿੱਚ ਲਿਆਂਦਾ ਗਿਆ ਸਰ?
ਇਹ ਡਿਪਟੀ ਮਰਡਰ ਕੇਸ ਦੇ ਵਿੱਚ ਲਿਆਂਦਾ ਇਹਨੂੰ।
ਹਾਂਜੀ, ਕਿੰਨੇ ਟੋਟਲ
ਤੇ ਕਿੱਥੋਂ ਲੈ ਕੇ ਆਏ ਹੋ ਸਰ?
ਡਿਵੀਜ਼ਨ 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 ਦੋ ਦੇ ਵਿੱਚ ਡਿਪਟੀ ਮਰਡਰ,
ਹੁਣ ਤੱਕ
ਕਿੱਥੋਂ ਲੈ ਕੇ ਆਏ ਹੋ ਸਰ?
ਅਸੀਂ ਕਪੂਰਥਲਾ ਜੇਲ੍ਹ ਦੇ ਵਿੱਚ।
ਕਿਹੜੀ ਜਗ੍ਹਾ?
ਪ੍ਰੋਡਕਸ਼ਨ ਵਾਲੇ
ਹਾਂ, ਇਹ ਤੋਂ ਬਿਨਾਂ ਹੋਰ ਵੀ ਹੈਗੇ ਮੁਕੱਦਮੇ ਦਰਜ।
jalandhar ਚ ਇਹਦੇ ਤੇ ਕਿੰਨੇ ਕੁ ਮਾਮਲੇ ਦਰਜ ਹੈ?
ਤੇ ਹੁਣ ਕੀ ਕੀ ਪੁੱਛ ਗਏ
ਹੁਣ ਕਰਾਂਗੇ ਇੰਟਰੋਗੇਸ਼ਨ, ਪੁੱਛਗਿੱਛ ਕਰਾਂਗੇ
ਕੀ ਸਾਹਮਣੇ ਆਇਆ, ਕੌਣ
ਕਿੰਨੇ ਦਿਨ ਦਾ ਪੁਲਿਸ ਵੱਲੋਂ
ਹਜੇ ਪੁੱਛਗਿੱਛ ਕਰਨੀ ਆ ਹਜੇ ਤਾਂ ਰਿਮਾਂਡ
ਹੋਰ ਲੋਕ ਨਾਲ?
ਕਿੰਨੇ ਦਿਨ ਦਾ ਪੁਲਿਸ ਦਾ
ਸਰ, ਰਿਮਾਂਡ ਵਗੈਰਾ ਕੋਈ
ਤਿੰਨ ਤਿੰਨ ਦਿਨ ਦਾ ਰਿਮਾਂਡ ਮਿਲਿਆ।
ਰਿਮਾਂਡ ਮੰਗਿਆ?
ਇਹਨਾਂ ਦਾ ਪਹਿਲਾਂ ਕੀ ਰੋਲ ਸੀਗਾ ਇਸ ਮਾਮਲੇ 'ਚ ਜਿਹੜਾ ਤੁਸੀਂ
ਹੁਣ ਵੈਰੀਫਾਈ ਕਰਾਂਗੇ, ਪੁੱਛਾਂਗੇ, ਹੁਣ ਵੈਰੀਫਾਈ ਕਰਾਂਗੇ, ਅੰਡਰ ਇਨਵੈਸਟੀਗੇਸ਼ਨ ਦਿੱਤਾ, ਹੁਣ ਵੈਰੀਫਾਈ ਕਰਾਂਗੇ ਸਾਰਾ ਕੀ ਹੈਗਾ।
ਇਹਨਾਂ ਨੇ ਗੋਲੀ ਚਲਾਈ ਹੈ? ਆਫਟਰ ਇੰਟਰੋਗੇਸ਼ਨ ਸਰ।
ਪਹਿਲਾਂ ਕੀ ਸਾਹਮਣੇ ਆਇਆ ਸੀ ਐਫ ਆਈ ਆਰ ਦੇ ਵਿੱਚ? ਕੀ ਸਾਹਮਣੇ ਆਇਆ?
ਹੁਣ F I R division division ਦੋ ਦਾ ਮੁਕੱਦਮਾ ਦਰਜ, ਡਿਵੀਜ਼ਨ ਦੋ ਦੇ ਵਿੱਚ ਮਰਡਰ ਦਾ ਪਰਚਾ ਦਰਜ ਹੈਗਾ, ਉਹਦੀ ਪੁੱਛਗਿੱਛ ਵਾਸਤੇ ਲਿਆਂਦਾ ਅੱਜ।
shooter ਸੀਗੇ, ਇਹਨਾਂ ਨੇ ਗੋਲੀਆਂ ਮਾਰੀਆਂ ਸੀ, ਕੀ ਸੀਗਾ?
ਨਹੀਂ, ਉਹਦੇ ਵਿੱਚ ਸਰ ਸ਼ੂਟਰ ਦੇ ਤੌਰ ਤੇ ਕਿ ਇਹਨਾਂ ਨੇ ਅਰੇਂਜ ਕਰਾਇਆ ਸਾਰਾ ਬਣੇ?
ਹਜੇ ਉਹ ਵੈਰੀਫਾਈ ਕਰਾਂਗੇ ਨਾ, ਹੁਣ ਵੈਰੀਫਾਈ।
ਕਿੰਨੇ ਦਿਨ ਦਾ ਰਿਮਾਂਡ ਹੈ ਇਹਦਾ?
ਕਿੰਨੇ ਦਿਨ ਦਾ ਪੁਲਿਸ ਵੱਲੋਂ ਮੰਗਿਆ ਗਿਆ ਸੀ?
ਤਿੰਨ ਦਿਨ ਦਾ ਤਿੰਨ ਦਿਨ ਦਾ ਤਿੰਨ ਦਿਨ ਦਾ ਤਿੰਨ ਦਿਨ ਦਾ ਪੁਲਿਸ ਰਿਮਾਂਡ,
ਮੰਗਿਆ ਕਿੰਨੇ ਦਿਨ ਦਾ?
ਮੰਗਿਆ ਕਿੰਨੇ ਦਿਨ ਦਾ?
ਦਸ ਦਸ ਦਿਨ ਦਾ।
ਠੀਕ, ਓਕੇ ਜੀ।
ਠੀਕ ਹੈ ਜੀ।
ਖੈਰ, ਹੁਣ ਦੇਖਣਾ ਹੋਵੇਗਾ ਕਿ ਪੁਲਿਸ ਰਿਮਾਂਡ ਦੇ ਦੌਰਾਨ ਕਿਹੜੇ ਵੱਡੇ ਖੁਲਾਸੇ ਹੋਣਗੇ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।